ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਸ ਕਰਦਾ ਸਾਰੇ ਠੀਕ ਹੋਵੋਗੇ। ਲਓ ਜੀ, ਆਪਾਂ ਘਰੋਂ ਨਿਕਲ ਪਏ ਹਾਂ। Tsawwassen Mills shopping mall Delta BC ਦੇ ਵਿੱਚ ਸਥਿਤ ਆ। ਬਹੁਤ ਵੱਡਾ ਮਾਲ ਹੈ, ਉਹਨੂੰ ਆਪਾਂ ਦੇਖਾਂਗੇ। ਸੋ ਰਸਤੇ ਦੇ ਵਿੱਚ ਅੱਜ ਮੌਸਮ ਹੈ ਜਿਹੜਾ ਉਹ ਬੱਦਲਵਾਈ ਵਾਲਾ ਬਣਿਆ ਹੋਇਆ, ਕਾਫੀ ਠੰਡ ਵੀ ਆ ਤੇ ਕਣੀਆਂ ਕਿਤੇ ਕਿਤੇ ਥੋੜ੍ਹੀਆਂ ਥੋੜ੍ਹੀਆਂ ਪੈਂਦੀਆਂ ਨੇ। ਟੈਂਪਰੇਚਰ ਕੋਈ 9-10। ਸੋ ਬੜਾ ਸੁਹਾਵਣਾ ਮੌਸਮ ਹੈ। ਤੇ ਖੇਤਾਂ ਦੇ ਨਜ਼ਾਰੇ, ਖੇਤਾਂ ਦੇ ਵਿੱਚ ਦੀ ਚੱਲੇ ਹਾਂ ਅੱਗੇ, ਕਿਉਂਕਿ ਸਰੀ ਤੋਂ ਡੈਲਟਾ ਜਾਣ ਵਾਸਤੇ ਕਾਫੀ ਕੁਛ ਆਉਂਦਾ ਹੈ। ਸੋ ਆਪਾਂ ਲਗਭਗ ਨਜ਼ਦੀਕ ਹੈ ਜਿਹੜਾ ਉਹ ਪਹੁੰਚਣ ਵਾਲੇ ਹਾਂ। ਬੜਾ ਵੱਡਾ ਮਾਲ ਹੈ ਤੇ ਹੋਰ ਵੀ ਕਾਫੀ ਕੁਛ ਹੈ ਉੱਥੇ ਦੇਖਣ ਵਾਲਾ। ਸੋ ਇਸ ਕਰਕੇ ਲਓ ਜੀ, ਆਪਾਂ Tsawwassen Mills ਪਹੁੰਚ ਚੁੱਕੇ ਹਾਂ ਤੇ ਬੱਤੀਆਂ ਤੋਂ ਟਰਨ ਲੈ ਕੇ ਇਹ ਸਾਹਮਣੇ ਜਿਹੜਾ ਹੈਗਾ ਸ਼ਾਪਿੰਗ ਮਾਲ ਹੈ। ਇੱਥੇ ਹੁਣ ਆਪਾਂ ਗੱਡੀ ਨੂੰ ਪਾਰਕ ਕਰਕੇ ਅੰਦਰ ਨੂੰ ਚੱਲ ਪਏ ਹਾਂ। Welcome ਆਪਣਾ ਕਰਤਾ। ਸੋ ਦਿਖਾਵਾਂਗੇ ਤੁਹਾਨੂੰ, ਕਾਫੀ ਕੁਛ ਹੈ ਇੱਥੇ ਦੇਖਣ ਵਾਲਾ। ਇੱਕ ਅਮੇਜ਼ਿੰਗ ਚੀਜ਼ ਹੈ ਜਿਹੜੀ ਦਿਖਾਵਾਂਗੇ ਤੁਹਾਨੂੰ। ਸੋ ਬੜਾ ਨਜ਼ਾਰਾ ਆਉਣ ਵਾਲਾ ਹੈ, ਆਨੰਦ ਆਉਣ ਵਾਲਾ ਹੈ। ਇਹ ਦੇਖੋ, ਸ਼ੋਰੂਮ ਹੈਗੇ ਨੇ ਵੱਡੇ ਵੱਡੇ। ਸੋ ਆਹ ਦੇਖੋ, ਜਿਸ ਵਾਸਤੇ ਸਪੈਸ਼ਲੀ ਆਪਾਂ ਇੱਥੇ ਆਏ ਹਾਂ। ਕਾਫੀ ਵਧੀਆ ਚੀਜ਼ ਹੈ ਇਹ। ਆਪਾਂ ਇਹਦੇ ਚੱਲਦੇ ਹਾਂ ਅੰਦਰ। ਤੇ ਇਹ ਦੇਖੋ, ਇਹ ਹੈਗਾ ਜੀ ਆਊਟਡੋਰ ਵਰਲਡ। ਅੰਦਰੋਂ ਬੜਾ ਅਮੇਜ਼ਿੰਗ ਹੈ। ਤੁਸੀਂ ਦੇਖੋਗੇ ਤਾਂ ਇਹ ਅੰਦਾਜ਼ਾ ਨਹੀਂ ਕਰ ਸਕਦੇ ਕਿ ਅਸੀਂ ਕਿੱਥੇ ਹਾਂ। ਸੋ ਦੇਖੋ, ਆਪਾਂ ਇੱਥੋਂ ਐਂਟਰ ਹੋਵਾਂਗੇ ਹੁਣ। ਇਹ ਇਹਦਾ ਐਂਟਰੀ ਪੁਆਇੰਟ ਆ। ਸੋ ਲਓ ਜੀ, ਆਹ ਦੇਖੋ, ਆਪਾਂ ਐਂਟਰ ਹੋ ਚੁੱਕੇ ਹਾਂ। ਤੇ ਜਿਸ ਤਰ੍ਹਾਂ ਦਾ ਨਾਂ ਹੈ ਆਊਟਡੋਰ ਵਰਲਡ, ਉਸੇ ਤਰ੍ਹਾਂ ਦਾ ਇਹ ਬਣਿਆ ਹੋਇਆ। ਪਾਣੀ ਚੱਲ ਰਿਹਾ, ਦੇਖ ਰਹੇ ਹੋ ਤੁਸੀਂ ਮਛਲੀਆਂ। ਸੋ ਕਾਫੀ ਵਧੀਆ, ਕਾਫੀ ਮਿਹਨਤ ਨਾਲ ਬਣਿਆ ਹੋਇਆ ਮਾਲ। ਮਾਲ ਦੇ ਅੰਦਰ ਇਹ ਹੈਗਾ। ਸੋ ਆਹ ਦੇਖੋ ਤੇ ਆਨੰਦ ਲਓ।
ਕਾਫੀ ਵਧੀਆ ਚੀਜ਼ ਬਣੀ ਹੋਈ ਆ। ਸੋ ਇਹ ਮਤਲਬ ਇੰਨਾ ਵੱਡਾ ਨਹੀਂ ਹੈ ਜਿੰਨਾ ਦਿਖਾਈ ਦੇ ਰਿਹਾ। ਇਹ ਛੋਟਾ ਜਿਹਾ ਸਿਸਟਮ ਬਣਾਇਆ ਇਹਨਾਂ ਨੇ, ਮਛਲੀਆਂ ਲਾਈਵ ਨੇ ਇਹਦੇ 'ਚ, ਪਰ ਜਦੋਂ ਆਪਾਂ ਦੇਖਦੇ ਹਾਂ ਤਾਂ ਇਹ ਲੱਗਦਾ ਕਿ ਬਹੁਤ ਵੱਡਾ। ਇਹ ਆਹ ਚੀਜ਼ ਦੇਖਣ ਵਾਲੀ ਆਊਟਡੋਰ ਵਰਲਡ, ਜਦ ਕਿ ਇਹ ਛੱਤ ਹੈ ਉੱਪਰ ਪ੍ਰੋਪਰ ਤੇ ਉਹਦੇ 'ਚ ਬਣਿਆ ਹੋਇਆ। ਜ਼ਬਰਦਸਤ ਕਲਾਕਾਰੀ ਆ। ਦੇਖੋ, ਦੇਖਣ ਨੂੰ ਲੱਗਦਾ ਨਾ ਕਿ ਅਸੀਂ ਖੁੱਲ੍ਹੇ ਅਸਮਾਨ ਦੇ ਥੱਲੇ ਆ, ਪਰ ਖੁੱਲ੍ਹੇ ਅਸਮਾਨ ਦੇ ਥੱਲੇ ਨਹੀਂ, ਅਸੀਂ ਇੱਕ ਮਾਲ ਦੇ ਅੰਦਰ ਆ। ਸੋ ਇੱਦਾਂ ਦੀਆਂ ਚੀਜ਼ਾਂ ਦੇਖਣ ਵਾਸਤੇ ਪੇਜ ਨੂੰ ਫਾਲੋ ਕਰ ਲਓ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਆਪਾਂ ਕਾਫੀ ਦਿਨਾਂ ਲਈ ਕੈਨੇਡਾ ਦੇ ਵਿੱਚ ਹਾਂ। ਇੱਥੇ ਇੱਦਾਂ ਦੀਆਂ ਚੀਜ਼ਾਂ ਤੁਹਾਨੂੰ ਦਿਖਾਉਂਦੇ ਰਹਾਂਗੇ। ਆਹ ਦੇਖੋ, ਛੱਤ ਹੈ ਪ੍ਰੋਪਰ, ਪਰ ਜਿਸ ਤਰ੍ਹਾਂ ਦਾ ਨਾਂ ਹੈ ਉਸ ਤਰ੍ਹਾਂ ਦੀ ਫੀਲ ਆਉਂਦੀ ਆ। ਕਾਫੀ ਸੈਲਾਨੀ ਇੱਥੇ ਆਉਂਦੇ ਨੇ, ਦੇਖ ਕੇ ਆਨੰਦ ਲੈਂਦੇ ਨੇ। ਸੋ ਆਪਾਂ ਵੀ ਇਸੇ ਤਰ੍ਹਾਂ ਇੱਥੇ ਪਹੁੰਚੇ ਹਾਂ ਅੱਜ। ਸੋਚਿਆ ਕਿ ਸਾਰੇ ਭਰਾਵਾਂ ਨੂੰ, ਦਰਸ਼ਕਾਂ ਨੂੰ ਦਰਸ਼ਨ ਕਰਾ ਦਈਏ ਇਸ ਚੀਜ਼ ਦੇ। ਆ ਦੇਖੋ, ਇਸ ਮਾਲ ਦਾ ਹਿੱਸਾ ਹੈ। ਉਹ ਦੇਖੋ ਸਾਹਮਣੇ ਵੀ ਉਸ ਤਰ੍ਹਾਂ ਦਾ ਹੀ ਆ। ਸੋ ਹੰਟਿੰਗ ਤੁਸੀਂ ਜਾਣਦੇ ਹੋ, ਉਹ ਸਾਹਮਣੇ ਗੰਨਾਂ ਵਗੈਰਾ ਪਈਆਂ ਸਾਰੀਆਂ, ਉੱਪਰ ਹਿਰਨ ਵਗੈਰਾ ਜਿਹੜੇ ਆ ਉਹ ਖੜਾਏ ਹੋਏ ਆ ਇਹਨਾਂ ਨੇ, ਮਤਲਬ ਅੰਦਰ ਫੀਲ ਆਉਂਦੀ ਆ। ਆਹ ਦੇਖੋ, ਇਹ ਲਾਈਟਿੰਗ ਹੈ ਸਾਰੀ। ਸੋ ਬੜਾ ਵਧੀਆ ਜ਼ਬਰਦਸਤ ਮਾਲ ਹੈ ਇਹ ਜਿਹੜਾ ਬਣਿਆ ਹੋਇਆ। ਸੋ ਜਦੋਂ ਵੀ ਕੈਨੇਡਾ ਆਵੋ, BC ਦੇ ਵਿੱਚ Delta ਜ਼ਰੂਰ ਆਓ। ਸੋ ਹੁਣ ਚੱਲ ਪਏ ਹਾਂ ਆਪਾਂ ਘਰ ਵੱਲ ਨੂੰ ਤੇ ਮੌਸਮ ਦੇਖੋ ਹੁਣ ਸਾਫ਼ ਹੈ ਤੇ ਕਾਫੀ ਵਧੀਆ ਹੈ। ਸੋ ਅੱਜ ਦਾ ਸਫ਼ਰ ਇੰਨਾ ਹੀ ਸੀਗਾ ਤੇ ਹੁਣ ਆਪਾਂ ਵਾਪਸੀ ਦੇ ਰਸਤੇ ਤੇ ਆ, ਘਰ ਪਹੁੰਚਣ ਵਾਲੇ ਆ। ਸੋ ਆਸ ਕਰਦੇ ਹਾਂ ਕਿ ਇਹ ਵੀਡੀਓ ਵੀ ਪਹਿਲਾਂ ਦੀ ਤਰ੍ਹਾਂ ਤੁਹਾਨੂੰ ਚੰਗੀ ਲੱਗੀ ਹੋਵੇਗੀ। ਸੋ ਪਿਆਰ ਦਿੰਦੇ ਰਹੋ। ਦੇਖੋ ਅੱਗੇ ਕਿਸ ਤਰ੍ਹਾਂ ਦਾ ਅਸਮਾਨ ਹੈ, ਐਂ ਲੱਗਦਾ ਜਿਵੇਂ ਕੋਈ ਢੇਰ ਪਿਆ ਹੋਵੇ ਕਿਸੇ ਬਰਫ਼ ਦਾ, ਪਰ ਇਹ ਅਸਮਾਨ ਹੈ। ਸੋ ਸਾਰੇ ਵੀਰਾਂ ਦਾ ਵੀਡੀਓ ਨੂੰ ਦੇਖਣ ਲਈ ਤੇ ਪੇਜ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ ਜੀ। ਵੀਡੀਓ ਨੂੰ ਲਾਈਕ, ਸ਼ੇਅਰ ਕਰ ਦਿਓ, ਪੇਜ ਨੂੰ ਫਾਲੋ ਕਰ ਲਓ। ਸਾਰਿਆਂ ਦਾ ਧੰਨਵਾਦ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।